ਜਥੇਬੰਦਕ ਰੂਪ ਜਿਹੜਾ ਹੁੰਦਾ ਨਾ, ਸੰਗਤ ਦਾ ਜਥੇਬੰਦਕ ਰੂਪ, ਇਹ ਉਹਦਾ ਸਨਮਾਨ ਹੈ। ਗਰੀਬ ਨਿਵਾਜੀ ਹੈ ਕੌਮ ਦੀ, ਪੰਥ ਦੀ, ਸ਼੍ਰੀ ਅਕਾਲ ਤਖਤ ਸਾਹਿਬ ਦੀ। ਔਰ ਇਹ ਜਿਹੜਾ ਸਨਮਾਨ ਹੈ, ਇਹ ਸਾਰੇ ਸੇਵਾਦਾਰਾਂ ਦਾ ਸਨਮਾਨ ਹੈ, ਸਾਰੇ ਗੁਰੂ ਕੇ ਕੀਰਤਨੀਆਂ ਦਾ ਸਨਮਾਨ ਹੈ। ਮੈਂ ਤੇ ਸਿਰਫ ਸਟੇਜ ਤੇ ਬੈਠ ਕੇ ਸਾਹਿਬਜ਼ਾਦਿਆਂ ਦੀਆਂ ਬਾਤਾਂ ਸੁਣਾਉਂਦਾ। ਬਹੁਤ ਵੱਡਾ ਕਾਰਜ ਜਿਹੜਾ ਇੱਕ ਕਾਫਲੇ ਦੇ ਰੂਪ 'ਚ ਹੋ ਰਿਹਾ।
ਗਿਆਨੀ ਹਰਪਾਲ ਸਿੰਘ ਹੋਣਾ ਦਾ ਅੱਜ ਸਨਮਾਨ ਕੀਤਾ ਜਾਣਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ, ਤੋਂ ਇੱਥੇ ਪਹੁੰਚੇ ਨੇ, ਗੱਲ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਕਾ ਸਰਬੰਸ, ਗੁਰੂ ਕੇ ਲਾਲ ਧੰਨ ਮਾਂ ਗੁਜਰੀ ਜੀ, ਜਿਨ੍ਹਾਂ ਦੇ ਦਰ ਦਾ ਚੌਕੀਦਾਰਾ ਪੰਥ ਨੇ, ਸੰਸਥਾ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਾਸ ਦੀ ਝੋਲੀ 'ਚ ਪਾਇਆ। ਔਰ ਸਭ ਤੋਂ ਵੱਡੀ ਗੱਲ ਕਿ ਜਥੇਬੰਦਕ ਰੂਪ ਜਿਹੜਾ ਹੁੰਦਾ ਨਾ, ਸੰਗਤ ਦਾ ਜਥੇਬੰਦਕ ਰੂਪ, ਇਹ ਉਹਦਾ ਸਨਮਾਨ ਹੈ। ਇੱਕ ਇੱਕ ਸਿੱਖ, ਗੁਰੂ ਕਾ ਇੱਕ ਇੱਕ ਕੀਰਤਨੀਆਂ, ਇੱਕ ਇੱਕ ਝਾੜੂ ਲਾਉਣ ਵਾਲਾ, ਦਰੀਆਂ ਵਿਛਾਉਣ ਵਾਲਾ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਕਰਨੀ ਕਮਾਈ ਨੂੰ ਦੁਨੀਆ ਤੇ ਪਹੁੰਚਾਉਣ ਵਾਸਤੇ, ਔਰ ਖਾਸ ਕਰਕੇ ਮੀਡੀਆ, ਸਾਡੇ ਦਰਜਨਾਂ ਚੈਨਲ ਜਿਨ੍ਹਾਂ ਨੇ ਐਡਾ ਵੱਡਾ ਰੋਲ ਅਦਾ ਕੀਤਾ ਕਿ ਸਾਹਿਬਜ਼ਾਦਿਆਂ ਦਾ ਹੋਕਾ, ਉਹਨਾਂ ਦੀ ਕੁਰਬਾਨੀ, ਉਹਨਾਂ ਦੇ ਅਦੁੱਤੀ ਜਿਹੜਾ ਕੌਤਕ ਸੀ ਜ਼ਿੰਦਗੀ ਦਾ, ਉਹ ਹਰ ਹਿਰਦੇ ਤੱਕ ਪਹੁੰਚਾਇਆ। ਗੈਰ ਸਿੱਖ ਹਿਰਦੇ ਵੀ ਦਰਵ ਉੱਠੇ। ਸੋ ਇਹ ਗਰੀਬ ਨਿਵਾਜੀ ਹੈ ਕੌਮ ਦੀ, ਪੰਥ ਦੀ, ਸ਼੍ਰੀ ਅਕਾਲ ਤਖਤ ਸਾਹਿਬ ਦੀ। ਔਰ ਇਹ ਜਿਹੜਾ ਸਨਮਾਨ ਹੈ, ਇਹ ਸਾਰੇ ਸੇਵਾਦਾਰਾਂ ਦਾ ਸਨਮਾਨ ਹੈ, ਸਾਰੇ ਗੁਰੂ ਕੇ ਕੀਰਤਨੀਆਂ ਦਾ ਸਨਮਾਨ ਹੈ। ਇਥੋਂ ਤੱਕ ਜਿਹੜੇ ਸਾਊਂਡ ਵਾਲੇ ਵੀਰ ਨੇ, ਜਿਹੜੇ ਡੈਕੋਰੇਸ਼ਨ ਵਾਲੇ ਵੀਰ ਨੇ, ਜਿਹੜੇ ਪਾਲਕੀ ਸਾਹਿਬ ਸਜਾਉਣ ਵਾਲੇ ਵੀਰ ਨੇ, ਇਹ ਸਾਰੇ ਵੀਰਾਂ ਦਾ ਯੋਗਦਾਨ ਹੈ। ਮੈਂ ਤੇ ਸਿਰਫ ਸਟੇਜ ਤੇ ਬੈਠ ਕੇ ਸਾਹਿਬਜ਼ਾਦਿਆਂ ਦੀਆਂ ਬਾਤਾਂ ਸੁਣਾਉਂਦਾ। ਬਹੁਤ ਵੱਡਾ ਕਾਰਜ ਜਿਹੜਾ ਇੱਕ ਕਾਫਲੇ ਦੇ ਰੂਪ 'ਚ ਹੋ ਰਿਹਾ। ਤੋ ਇਹ ਲੱਖਾਂ ਲੋਕਾਂ ਦਾ ਸਨਮਾਨ ਹੈ, ਕਰੋੜਾਂ ਜ਼ਜ਼ਬਾਤਾਂ ਦਾ ਸਨਮਾਨ ਹੈ। ਮੈਂ ਨਮਸਕਾਰ ਕਰਦਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰ ਨੂੰ, ਜਿਨ੍ਹਾਂ ਨੇ ਇਹ ਗਰੀਬ ਨਵਾਜੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ। ਇਹ ਲਗਾਤਾਰ ਤਸਵੀਰਾਂ ਸਾਂਝਾ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਹਰਪਾਲ ਸਿੰਘ ਜੀ ਹੋਣਾ ਨੂੰ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ ਸਨਮਾਨ ਜੋ ਮਿਲਿਆ ਜਾਣਾ ਹੈਗਾ, ਤਾਂ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪਹੁੰਚ ਚੁੱਕੇ ਨੇ। ਤਾਂ ਹੁਣ ਕੁਝ ਸਮੇਂ ਦੇ ਵਿੱਚ ਸਿੰਘ ਸਾਹਿਬ ਜੀ ਵੱਲੋਂ ਜਿਹੜਾ ਸਨਮਾਨ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਪ੍ਰਾਪਤ ਹੋਏਗਾ, ਤਾਂ ਇਹ ਦੇਖ ਸਕਦੇ ਹੋ ਲਗਾਤਾਰ ਜੋ ਤਸਵੀਰਾਂ ਸਾਂਝਾ ਕਰ ਰਹੇ ਹਾਂ ਹਰਪਾਲ ਸਿੰਘ ਜੀ ਦੀਆਂ। ਤਾਂ ਉੱਥੇ ਹੀ ਸੰਗਤ ਦਾ ਵੱਡਾ ਇਕੱਠ ਉਹਨਾਂ ਦੇ ਨਾਲ ਇਸ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚਿਆ ਹੋਇਆ। ਤਾਂ ਇਹ ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਗਬਾਣੀ Darshan TV ਦੇ ਉੱਤੇ ਤੁਹਾਡੇ ਨਾਲ ਲਗਾਤਾਰ ਜਿਹੜੀ ਤਸਵੀਰ ਹੈ ਉਹ ਸਾਂਝੀ ਕਰ ਰਹੇ ਹਾਂ।
ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਨੌਜਵਾਨ ਪੀੜ੍ਹੀ ਨੂੰ ਗੁਰੂ ਸਾਹਿਬ ਦੇ ਨਾਲ ਜੋੜਨ ਨੂੰ ਲੈ ਕੇ ਇੱਕ ਵੱਡਾ ਰੋਲ ਅਦਾ ਕੀਤਾ ਹੈ ਹਰਪਾਲ ਸਿੰਘ ਜੀ ਨੇ। ਤਾਂ ਇਹ ਦੇਖ ਸਕਦੇ ਹੋ ਕਿ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਤਸਵੀਰ ਤੋਂ ਜੋ ਉਹਨਾਂ ਨੂੰ ਸਨਮਾਨ ਭੇਟ ਕੀਤਾ ਜਾਣਾ ਹੈ, ਤਾਂ ਉਸ ਦੀਆਂ ਵੀ ਇਕੱਲੀ ਇਕੱਲੀ ਤਸਵੀਰ ਜਿਹੜੀ ਆ ਸਾਂਝੀ ਕਰਦੇ ਹਾਂ। ਤਾਂ ਹਾਲਾਂਕਿ ਜ਼ਰੂਰ ਹਰਪਾਲ ਜੀ ਉਹਨਾਂ ਵੱਲੋਂ ਵੀ ਜਿਹੜੀ ਗੱਲਬਾਤ ਸਾਂਝੀ ਕੀਤੀ ਗਈ ਹੈ, ਤਾਂ ਉਹਨਾਂ ਨੇ ਇਕੱਲੇ ਇਕੱਲੇ ਨਾਲ ਸਹਿਯੋਗੀ ਦਾ ਧੰਨਵਾਦ ਵੀ ਕੀਤਾ ਹੈ। ਤਾਂ ਕੁਝ ਹੀ ਸਮੇਂ ਦੇ ਵਿੱਚ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਨਮਾਨ ਦੀ ਜਿਹੜੀ ਰਸਮ ਹੈ ਭੇਟ ਕਰਨ ਦੀ, ਉਹ ਹੁਣ ਅਦਾ ਕੀਤੀ ਜਾਏਗੀ। ਕੈਮਰਾਮੈਨ ਸਿੱਦੀਕ ਕੁਮਾਰ ਦੇ ਨਾਲ ਲਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।